ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਦੋ ਜਹਾਨਾਂ ਦੇ ਵਾਲੀ, ਸਮੁੱਚੀ ਮਾਨਵਤਾ ਦੇ ਰਹਿਬਰ ਸ਼ਬਦ ਗੁਰੂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਅੰਮ੍ਰਿਤ ਵੇਲੇ ਤੋਂ ਤਪ ਸਥਾਨ ਭਗਵਾਨ ਬਾਬਾ ਸ੍ਰੀ ਚੰਦ ਜੀ ਦੀ ਸ਼ਰਨ ਦੇ ਵਿੱਚ ਹਾਜ਼ਰੀਆਂ ਭਰੀ ਗੁਰੂ ਸਵਾਰੀ ਗੁਰੂ ਖਾਲਸਾ ਸਤਸੰਗੀ ਜਨੋ, ਅੱਜ ਪੰਜਵੇਂ ਦਿਨਾਂ ਦੇ ਦੀਵਾਨਾਂ ਦੇ ਵਿੱਚ ਹਾਜ਼ਰੀਆਂ ਭਰ ਰਹੇ ਹਾਂ। ਜਿੰਨੀਆਂ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਨੇ, ਬਹੁਤ ਵੱਡੇ ਭਾਗਾਂ ਵਾਲੇ ਹਨ, ਜਿਨ੍ਹਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਰਨ ਦੇ ਵਿੱਚ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਤੇ ਮੇਰੇ ਸਾਹਿਬ ਨੇ ਗੁਰਬਾਣੀ ਅੰਦਰ ਬਖਸ਼ਿਸ਼ ਕਰ ਦਿੱਤਾ, ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਬ੍ਰਹਮ ਚੋਟਾਂ ਖਾਵੈ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਸਾਹਿਬ ਕਹਿੰਦੇ ਕਿ ਉਹ ਮਨੁੱਖ ਬੜੇ ਵੱਡੇ ਭਾਗਾਂ ਵਾਲੇ ਹੁੰਦੇ ਨੇ। ਕਿਹੜੇ ਮਨੁੱਖ?
ਜਿਹੜੇ ਮਨੁੱਖ ਅੰਮ੍ਰਿਤ ਵੇਲੇ ਉੱਠਦੇ ਨੇ। ਬੋਲੋ ਜੀ ਸਤਿਨਾਮ ਸ੍ਰੀ ਵਾਹਿਗੁਰੂ। ਕਿ ਜਿਹੜੇ ਅੰਮ੍ਰਿਤ ਵੇਲੇ ਉੱਠਦੇ ਨੇ, ਸਾਹਿਬ ਦੀ ਬਾਣੀ ਨੂੰ ਪੜ੍ਹਦੇ ਨੇ, ਸਾਹਿਬ ਦੀ ਬਾਣੀ ਨੂੰ ਵਿਚਾਰਦੇ ਨੇ, ਤੇ ਉਸ ਅਕਾਲ ਪੁਰਖ ਪਰਮਾਤਮਾ ਦਾ ਸਿਮਰਨ ਕਰਦੇ ਰਹਿੰਦੇ ਨੇ। ਬੋਲੋ ਸਤਿਨਾਮ ਸ੍ਰੀ ਵਾਹਿਗੁਰੂ। ਸਾਹਿਬ ਕਹਿੰਦੇ ਉਹ ਬੜੇ ਵੱਡੇ ਭਾਗਾਂ ਵਾਲੇ ਹੁੰਦੇ ਨੇ। ਮੇਰੇ ਤੋਂ ਪਹਿਲਾਂ ਸਾਹਿਬ ਜੀਆਂ ਨੂੰ ਤਖਤਾਂ ਤੇ ਬਿਰਾਜਮਾਨ ਕੀਤਾ ਗਿਆ, ਉਪਰੰਤ ਪੰਜ ਬਾਣੀਆਂ ਦੇ ਜਾਪ ਹੋਏ ਨੇ। ਪੰਜ ਬਾਣੀਆਂ ਦੇ ਜਾਪ ਤੋਂ ਬਾਅਦ ਅਰਦਾਸ ਬੇਨਤੀ ਹੋਈ ਤੇ ਮੇਰੇ ਸਾਹਿਬ ਜੀ ਨੇ ਮੁਖ ਦੇ ਵਿੱਚੋਂ ਬਚਨ ਫਰਮਾਨ ਕੀਤਾ, ਸੋਰਠ ਮਹਿਲਾ ਪੰਜਵਾਂ ਗੁਰ ਪੂਰੇ ਚਰਨੀ ਲਾਇਆ। ਕਿ ਉਹ ਅਕਾਲ ਪੁਰਖ ਪਰਮਾਤਮਾ ਜਿਹੜਾ ਆਪਣੇ ਚਰਨਾਂ ਦੇ ਵਿੱਚ ਲਾ ਲੈਂਦਾ ਨਾ, ਅਕਾਲ ਪੁਰਖ ਪਰਮਾਤਮਾ ਜਿਹਨੂੰ ਵੀ ਆਪਣੇ ਚਰਨਾਂ ਦੇ ਨਾਲ ਲਾ ਲੈਂਦਾ, ਉਸ ਮਨੁੱਖ ਦੇ ਸਾਰੇ ਦੁੱਖ ਕਲੇਸ਼ ਜਿਹੜੇ ਆ ਨਾਸ਼ ਹੋ ਜਾਂਦੇ ਨੇ। ਆਪਾਂ ਅੱਜ ਸਾਰੇ ਰਲ ਮਿਲ ਕੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਾਥੀ ਹੋਏ ਨੇ ਭਾਈ ਮਰਦਾਨਾ ਜੀ। ਵਿਦਵਾਨ ਲਿਖਦੇ ਨੇ ਕਿ ਅੱਜ ਉਹਨਾਂ ਦਾ ਕਾਲ ਚਲਾਣਾ ਦਿਵਸ ਹੈ। ਸਭ ਤੋਂ ਪਹਿਲਾਂ ਆਪ ਸਰਬੱਤ ਸੰਗਤਾਂ ਨੂੰ ਭਾਈ ਮਰਦਾਨਾ ਜੀ ਦੇ ਕਾਲ ਚਲਾਣਾ ਦਿਵਸ ਦੀਆਂ ਦਾਸ ਵੱਲੋਂ ਕੋਟ ਕੋਟ ਪ੍ਰਣਾਮ। ਆਓ ਕੁਝ ਸਮਾਂ ਗੁਰਮਤਿ ਵਿਚਾਰਾਂ ਕਰਨ ਦਾ ਸਮਾਂ ਮਿਲਿਆ। ਗੁਰਮਤਿ ਵਿਚਾਰਾਂ ਕਰਨ ਤੋਂ ਪਹਿਲਾਂ ਦਸ਼ਮੇਸ਼ ਪਾਤਸ਼ਾਹ ਦੀ ਬਖਸ਼ੀ ਫਤਿਹ ਪ੍ਰਵਾਨ ਕਰੋ। ਲਵਾਓ ਹਾਜ਼ਰੀ, ਕੁਝ ਕਹਿਣ ਦਾ ਬਲ ਬਖਸ਼ੋ, ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰਦਾਸ ਜੀ ਫਰਮਾਨ ਕਰਦੇ ਪਏ ਨੇ, ਇੱਕ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਕਿ ਅਕਾਲ ਪੁਰਖ ਪਰਮਾਤਮਾ ਧੰਨ ਗੁਰੂ ਨਾਨਕ ਪਾਤਸ਼ਾਹ ਜੀ, ਸੰਨ 1469 ਦੇ ਵਿੱਚ ਉਹਨਾਂ ਦਾ ਜਨਮ ਹੋਇਆ। ਵਿਦਵਾਨ ਲਿਖਦੇ ਨੇ ਕਿ ਭਾਈ ਮਰਦਾਨਾ ਜੀ ਜਿਹੜੇ ਸਨ, ਉਹਨਾਂ ਦਾ ਜਨਮ 1459 ਦੇ ਵਿੱਚ ਹੋਇਆ, ਭਾਵ ਕਿ 10 ਸਾਲ ਉਹ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਵੱਡੇ ਸਨ। ਬੋਲੋ ਸਤਿਨਾਮ ਸ੍ਰੀ ਵਾਹਿਗੁਰੂ।
ਕਿ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਵੱਡੇ ਸਨ। ਵਿਦਵਾਨ ਲਿਖਦੇ ਨੇ ਕਿ ਭਾਈ ਮਰਦਾਨੇ ਦਾ ਜਨਮ ਜਿਹੜਾ ਬੀਬੀ ਲੱਖੋਂ ਦੇ ਕੁੱਖੋਂ ਦੇ ਵਿੱਚ ਹੁੰਦਾ ਹੈ। ਬੀਬੀ ਲੱਖੋਂ ਉਹ ਹੀ ਆ ਜਿਹਨੇ ਭਾਈ ਮਰਦਾਨੇ ਦਾ ਪਹਿਲਾ ਨਾਂ ਰੱਖਿਆ ਸੀ ਮਰ ਜਾਣਾ, ਮਰ ਜਾਣਾ। ਵਿਦਵਾਨ ਲਿਖਦੇ ਨੇ ਕਿ ਗੁਰੂ ਨਾਨਕ ਪਾਤਸ਼ਾਹ ਜੀ ਉਸ ਸਮੇਂ ਲੰਘਦੇ ਪਏ ਸਨ ਉਹਨਾਂ ਦੇ ਘਰ ਦੇ ਲਾਗੋਂ। ਜਦੋਂ ਬੀਬੀ ਨੇ ਆਵਾਜ਼ ਮਾਰੀ ਕਿ ਮਰ ਜਾਣਿਆ, ਤੇ ਭਾਈ ਗੁਰੂ ਨਾਨਕ ਪਾਤਸ਼ਾਹ ਜੀ ਨੇ ਸੁਣਿਆ ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਮਾਤਾ, ਤੂੰ ਇਸ ਪੁੱਤਰ ਨੂੰ ਮਰ ਜਾਣਾ ਕਿਉਂ ਕਹਿੰਦੀ ਪਈ ਹੈ? ਤੇ ਮਾਂ ਕਹਿਣ ਲੱਗੀ, ਬਾਬਾ ਜੀ, ਤੁਹਾਨੂੰ ਕੀ ਦੁੱਖ ਦੱਸਾਂ, ਤੁਸੀਂ ਦੁੱਖ ਅੰਬੜੀ ਦੇ, ਬੁੱਢੜੀ ਅੰਬੜੀ ਦੇ ਦੁੱਖ ਸੁਣੋਗੇ ਤੇ ਤੁਸੀਂ ਵੀ ਹੰਝੂ ਭਰ ਕੇ ਰੋਣ ਲੱਗ ਪੈਣਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਿ ਤੁਸੀਂ ਵੀ ਦੁੱਖਾਂ ਸੁਣ ਕੇ ਰੋਣ ਲੱਗ ਪੈਣਾ ਹੈ। ਇਸ ਬੁੱਢੜੀ ਦੇ ਦੁੱਖ ਕਿਉਂ ਸੁਣਦੇ ਪਏ ਜੇ? ਕਹਿੰਦੀ, ਪਹਿਲਾਂ ਕਈ ਪੁੱਤਰ ਹੋਏ ਨੇ, ਉਹ ਜੰਮਦਿਆਂ ਸਾਰ ਹੀ ਮਰ ਜਾਂਦੇ ਸਨ। ਹੁਣ ਮੈਨੂੰ ਇਹ ਵੀ ਪਤਾ ਹੈ ਕਿ ਇਹਨੇ ਵੀ ਮਰ ਜਾਣਾ ਹੈ, ਇਸੇ ਕਰਕੇ ਮੈਂ ਇਹਦਾ ਨਾਂ ਜਿਹੜਾ ਮਰ ਜਾਣਾ ਰੱਖਿਆ। ਤੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਮਾਤਾ, ਇਹ ਪੁੱਤਰ ਤੇਰਾ ਮਰ ਜਾਣਾ ਨੀਗਾ, ਇਹ ਤਾਂ ਮਰਦਾ ਨਹੀਂਗਾ, ਭਾਵ ਕਿ ਮਰਦਾ ਨਹੀਂ, ਭਾਵ ਮਰਦਾਨਾ ਹੈ, ਇਹ ਤਾਂ ਮਰਦਾਨਾ ਹੈ, ਇਹ ਕਦੇ ਨਹੀਂ ਮਰੇਗਾ। ਇਹ ਜਦੋਂ ਸਮਾਂ ਆਵੇਗਾ ਉਦੋਂ ਹੀ ਅਕਾਲ ਚਲਾਣਾ ਹੋਵੇਗਾ, ਉਸ ਤੋਂ ਪਹਿਲਾਂ ਪਹਿਲਾਂ ਨਹੀਂ ਮਰੇਗਾ, ਤੈਨੂੰ ਸੁੱਖ ਦੇਵੇਗਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਵਿਦਵਾਨ ਲਿਖਦੇ ਨੇ ਕਿ ਧੰਨ ਗੁਰੂ ਨਾਨਕ ਪਾਤਸ਼ਾਹ ਜੀ, ਉਸ ਸਮੇਂ ਉਹਨਾਂ ਦੀ ਉਮਰ ਜਿਹੜੀ ਆ, ਵਿਦਵਾਨ ਲਿਖਦੇ ਨੇ ਕਿ ਉਹਨਾਂ ਦੀ ਉਮਰ ਉਸ ਸਮੇਂ 10 ਸਾਲ ਦੀ ਸੀ, ਵਾਹਿਗੁਰੂ 11 ਕੁ ਸਾਲ ਦੀ ਸੀ। ਤੇ ਭਾਈ ਮਰਦਾਨੇ ਦੀ ਉਮਰ ਉਸ ਸਮੇਂ 21 ਸਾਲ ਦੀ ਸੀ, ਜਦੋਂ ਇਹਨਾਂ ਦੋਨਾਂ ਦਾ ਆਪਸ ਵਿੱਚ ਮੇਲ ਹੁੰਦਾ। ਵਿਦਵਾਨ ਲਿਖਦੇ ਨੇ ਕਿ ਭਾਈ ਮਰਦਾਨਾ ਜੀ ਰਬਾਬ ਦੇ ਨਾਲ ਅਕਾਲ ਪੁਰਖ ਪਰਮਾਤਮਾ ਦੀ ਉਸਤਤ ਕਰਦੇ ਪਏ ਨੇ। ਜਦੋਂ ਉਸਤਤ ਕਰਦੇ ਪਏ ਨੇ, ਖੁਦਾ ਦੀ ਉਸਤਤ ਕਰਦੇ ਪਏ ਨੇ, ਅੱਲਾ ਦੀ ਉਸਤਤ ਕਰਦੇ ਪਏ ਨੇ, ਬੰਦਗੀ ਕਰਦੇ ਪਏ ਨੇ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਵਾਜ਼ ਸੁਣੀ ਤੇ ਕਹਿਣ ਲੱਗੇ, ਮਰਦਾਨਿਆ, ਰਾਗਾਂ ਦੀ ਜਾਣਕਾਰੀ ਬਹੁਤ ਆ ਤੈਨੂੰ, ਤੂੰ ਸਾਡੇ ਨਾਲ ਆ ਜਾ।
ਤੇ ਰਲ ਕੇ ਸ਼ਬਦ ਦੀ ਉਸਤਤ ਕਰੀਏ ਤੇ ਅਕਾਲ ਪੁਰਖ ਪਰਮਾਤਮਾ ਦੇ ਦਰਸ਼ਨ ਹੋਣਗੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਿ ਉਸ ਅਕਾਲ ਪੁਰਖ ਪਰਮਾਤਮਾ ਦੇ ਦਰਸ਼ਨ ਹੋਣਗੇ, ਤੂੰ ਸਾਡੇ ਨਾਲ ਆ ਜਾ। ਤੇ ਕਹਿਣ ਲੱਗਾ ਭਾਈ ਮਰਦਾਨਾ, ਕਹਿੰਦਾ ਬਾਬਾ ਤੂੰ ਤੇ ਹਜੇ ਆਪ ਬੱਚਾ ਏ, ਤੇਰੇ ਨਾਲ ਰਹਿ ਗਿਆ ਤੇ ਤੂੰ ਵੀ ਭੁੱਖਾ ਮਰੇਗਾ ਤੇ ਮੈਨੂੰ ਵੀ ਭੁੱਖਾ ਮਰੇਗਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਮੇਰੇ ਸਾਹਿਬ ਨੇ ਕਿਹਾ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਜਿਹੜਾ ਮਨੁੱਖ ਉਸ ਅਕਾਲ ਪੁਰਖ ਪਰਮਾਤਮਾ ਦੀ ਉਸਤਤ ਦੇ ਨਾਲ ਜੁੜ ਜਾਂਦਾ ਏ, ਉਸ ਅਕਾਲ ਪੁਰਖ ਪਰਮਾਤਮਾ ਦੇ ਗੁਣ ਗਾਉਂਦਾ ਏ, ਕਿ ਉਹ ਅਕਾਲ ਪੁਰਖ ਪਰਮਾਤਮਾ ਕਦੇ ਆਪਣੇ ਸਿੱਖ ਨੂੰ ਭੁੱਖਾ ਨਹੀਂ ਮਾਰਦਾ, ਕਦੇ ਵੀ ਭੁੱਖਾ ਨਹੀਂ ਮਾਰਦਾ ਗਾ। ਕਿਉਂਕਿ ਸਾਹਿਬ ਜੀ ਗੁਰਬਾਣੀ ਅੰਦਰ ਬਖਸ਼ਿਸ਼ ਕਰਦੇ ਪਏ ਨੇ, ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਕ ਤੁਮਰੇ ਧਾਰੇ। ਤੇ ਮੇਰੇ ਸਾਹਿਬ ਜੀ ਕਹਿੰਦੇ ਪਏ ਨੇ ਕਿ ਉਹ ਅਕਾਲ ਪੁਰਖ ਪਰਮਾਤਮਾ ਬਹੁਤ ਵੱਡਾ ਦਾਤਾ ਏ। ਜਿਵੇਂ ਸੰਸਾਰ ਦੇ ਵਿੱਚ ਮਾਂ ਪਿਓ ਆਪਣੇ ਬੱਚੇ ਨੂੰ ਪਾਲਦੇ ਨੇ ਭਾਈ ਮਰਦਾਨਿਆ, ਉਸੇ ਤਰ੍ਹਾਂ ਅਕਾਲ ਪੁਰਖ ਪਰਮਾਤਮਾ ਆਪਣੇ ਬੱਚਿਆਂ ਨੂੰ ਪਾਲਦਾ ਹੈ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਤੂੰ ਕਿਉਂ ਚਿੰਤਾ ਕਰਦਾ ਪਿਆ ਹੈ? ਤੂੰ ਆ ਜਾ ਸਾਡੇ ਨਾਲ, ਆਪਾਂ ਸ਼ਬਦ ਦੀ ਉਸਤਤ ਕਰਦੇ ਆਂ ਤੇ ਸ਼ਬਦ ਦੇ ਵਿੱਚ ਹੀ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਪਾਲਾਂਗੇ। ਉਹ ਕਹਿਣ ਲੱਗਾ ਭਾਈ ਮਰਦਾਨਾ, ਕਹਿਣ ਲੱਗਾ ਬਾਬਾ ਮੈਂ ਪੰਜ ਟਾਈਮ ਨਮਾਜ਼ ਪੜ੍ਹਦਾ, ਮੈਂ ਰੋਜ਼ੇ ਰੱਖਦਾ, ਤੇਰੇ ਨਾਲ ਰਹਿ ਗਿਆ ਤੇ ਮੇਰੇ ਰੋਜ਼ੇ ਵੀ ਚਲੇ ਜਾਣੇ ਨੇ ਤੇ ਮੇਰੇ ਜਿਹੜੇ ਆ ਪੰਜ ਟਾਈਮ ਦੀ ਨਮਾਜ਼ ਆ ਉਹ ਵੀ ਛੁੱਟ ਜਾਣੀ ਆ। ਤੇ ਕਹਿਣ ਲੱਗੇ ਪਾਤਸ਼ਾਹ ਜੀ ਕਹਿਣ ਲੱਗੇ ਤੂੰ ਪੰਜ ਟਾਈਮ ਨਮਾਜ਼ ਪੜ੍ਹਦਾ ਹੈ ਤੇ ਆਪਾਂ ਤੇ 24 ਘੰਟੇ ਅਕਾਲ ਪੁਰਖ ਪਰਮਾਤਮਾ ਦੀ ਉਸਤਤ ਵਿੱਚ ਰਹਿਣਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਤੇ ਕਹਿਣ ਲੱਗੇ ਰੋਜ਼ੇ ਇੱਕ ਸਾਲ ਤੇਰੇ ਆਉਂਦੇ ਨੇ ਤੇ ਬਾਕੀ ਰੋਜ਼ੇ ਕਿੱਥੇ ਚਲ ਜਾਂਦੇ ਨੇ, ਮੁੜ ਕੇ ਕੀ ਕਰਦੇ ਜੇ? ਉਹ ਕਹਿਣ ਲੱਗਾ ਭਾਈ ਮਰਦਾਨਾ, ਕਹਿੰਦਾ ਪਾਤਸ਼ਾਹ ਬਾਬਾ ਜੀ ਇਹ ਮੁੜ ਕੇ ਰੋਜ਼ੇ ਕਾਜੀ ਕਹਿੰਦਾ ਹੈ ਖੁਦਾ ਦੀ ਦਰਗਾਹ ਦੇ ਵਿੱਚ ਚਲੇ ਜਾਂਦੇ ਨੇ। ਕਹਿਣ ਲੱਗਾ ਬਾਬਾ, ਕਹਿਣ ਲੱਗਾ ਕਿ ਤੂੰ ਸਾਡੇ ਨਾਲ ਰਲ ਜਾ, ਆਪਾਂ ਅਕਾਲ ਪੁਰਖ ਪਰਮਾਤਮਾ ਦੀ ਉਸਤਤ ਕਰਦੇ ਆਂ, ਤੇਰੇ ਰੋਜ਼ੇ ਵੀ ਨਹੀਂ ਛੁੱਟਣਗੇ, ਤੂੰ ਨਮਾਜ਼ ਵੀ ਪੜ੍ਹੀ ਜਾਵੀਂ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਫਿਰ ਸਮਾਂ ਆਇਆ, ਵਿਦਵਾਨ ਲਿਖਦੇ ਨੇ ਕਿ ਸੰਨ 1480 ਦੇ ਤਕਰੀਬਨ ਜਿਹੜਾ ਵਿਦਵਾਨਾਂ ਨੇ ਤਰੀਕ ਲਿਖੀ ਆ, ਭਾਈ ਮਰਦਾਨੇ ਵਾਲੀ ਸਾਖੀ, ਵਲੈਤ ਵਾਲੀ ਸਾਖੀ, ਭਾਈ ਮਨੀ ਵਾਲੀ ਸਾਖੀ, ਭਾਈ ਮਿਹਰਬਾਨ ਵਾਲੀ ਸਾਖੀ ਤੇ ਹੋਰ ਵੀ ਕਈ ਸਾਖੀਆਂ ਦੇ ਵਿੱਚ ਲਿਖਿਆ ਮਿਲਦਾ ਹੈ ਕਿ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਸੰਨ 1480 ਦੇ ਤਕਰੀਬਨ ਜਿਹੜਾ ਭਾਈ ਮਰਦਾਨਾ ਜਿਹੜਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਜੁੜ ਜਾਂਦਾ ਤੇ 1534 ਤੱਕ ਜਿਹੜਾ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਰਹਿੰਦੇ ਨੇ। ਭਾਵ ਕਿ ਉਹਨਾਂ ਨੇ 54 ਸਾਲ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਸ਼ਰਨ ਦੇ ਵਿੱਚ ਰਹਿ ਕੇ ਸੇਵਾ ਕੀਤੀ ਸੀ। ਭਾਵ ਕਿ ਅੱਧਾ ਯੁੱਗ, ਅੱਧਾ ਯੁੱਗ ਬੜਾ ਹੁੰਦਾ ਹੈ। 54 ਸਾਲ ਕੁਝ ਵਿਦਵਾਨ ਲਿਖਦੇ ਨੇ, 48 ਸਾਲ ਲਿਖਦੇ ਨੇ, ਕੁਝ ਵਿਦਵਾਨ 49 ਸਾਲ ਲਿਖਦੇ ਨੇ ਤੇ ਕੁਝ ਵਿਦਵਾਨ 47 ਸਾਲ ਲਿਖਦੇ ਨੇ, ਪਰ ਕੁਝ ਵਿਦਵਾਨ ਲਿਖਦੇ ਨੇ ਕਿ 54 ਸਾਲ ਜਿਹੜਾ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਰਹਿ ਕੇ ਭਾਈ ਮਰਦਾਨੇ ਨੇ ਸੇਵਾ ਕੀਤੀ। ਸਮਾਂ ਆਇਆ, ਅੰਤਿਮ ਸਮਾਂ ਆਇਆ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਭਾਈ ਮਰਦਾਨਿਆ, ਕਿੰਨਾ ਕੁ ਸਮਾਂ ਰਹਿ ਗਿਆ? ਕਹਿਣ ਲੱਗਾ, ਮਹਾਰਾਜ ਜੀ, 9 ਘੰਟੇ ਦਾ ਸਮਾਂ ਰਹਿ ਗਿਆ। ਵਿਦਵਾਨ ਲਿਖਦੇ ਨੇ ਕਿ ਗੁਰੂ ਸਾਹਿਬ ਜੀ ਨੇ 4.5 ਘੰਟੇ ਭਾਈ ਮਰਦਾਨੇ ਨੂੰ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੋੜਿਆ ਤੇ ਮੁਖ ਦੇ ਵਿੱਚੋਂ ਕਹਿਣ ਲੱਗੇ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਿਦਵਾਨ ਲਿਖਦੇ ਨੇ ਕਿ 4.5 ਘੰਟੇ ਜਿਹੜਾ ਉਹ ਅਕਾਲ ਪੁਰਖ ਪਰਮਾਤਮਾ ਦਾ ਸਿਮਰਨ ਕਰਾਉਂਦੇ ਰਹੇ। ਤੇ ਭਾਈ ਮਰਦਾਨਾ ਨੂੰ ਪੁੱਛਣ ਲੱਗੇ, ਗੁਰੂ ਸਾਹਿਬ ਜੀ ਕਹਿਣ ਲੱਗੇ, ਭਾਈ ਮਰਦਾਨਿਆ, 54 ਸਾਲ ਤੂੰ ਸਾਡੇ ਨਾਲ ਸੇਵਾ ਕੀਤੀ ਆ, ਅਕਾਲ ਪੁਰਖ ਪਰਮਾਤਮਾ ਦੀ ਉਸਤਤ ਕੀਤੀ ਆ, ਜੇ ਆਹਨਾ ਤੇ ਉਮਰ ਵਧਾ ਦਈਏ, ਜੇ ਆਹਨਾ ਤੇ ਤੇਰੇ ਵਾਸਤੇ ਤੇਰੇ ਪਿੰਡ ਖੁਰਦ ਵਿੱਚ ਉੱਥੇ ਕੋਈ ਮੜ੍ਹੀ ਬਣਾ ਦਈਏ ਤੇਰੀ, ਜਿੱਥੇ ਦੁਨੀਆ ਦੇ ਲੋਕ ਆ ਕੇ ਤੈਨੂੰ ਮੱਥਾ ਟੇਕਿਆ ਕਰਨਗੇ, ਜਿਹੜੀ ਵੀ ਤੇਰੇ ਕੋਲ ਚੀਜ਼ ਮੰਗਿਆ ਕਰਨਗੇ ਉਹ ਪੂਰੀ ਹੋਵੇਗੀ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਦੋਂ ਇਹ ਕਿਹਾ ਤੇ ਭਾਈ ਮਰਦਾਨਾ ਦੇ ਅੰਤਿਮ ਸਮੇਂ ਇਹ ਬਚਨ ਸਨ, ਕਿ ਬਾਬਾ, ਆ ਸਰੀਰ ਦੇ ਵਿੱਚੋਂ ਰੂਹ ਕੱਢ ਕੇ ਇੱਕ ਪੱਥਰ ਦੇ ਵਿੱਚ ਪਾਉਣ ਲੱਗਾ, ਜਿੱਥੇ ਤੂੰ ਸਾਰੀ ਉਮਰ ਸਿਖਾਇਆ ਸੀ ਕਿ ਪੱਥਰ ਨੂੰ ਪੂਜਣਾ ਨਹੀਂ, ਅੱਜ ਤੂੰ ਦੁਨੀਆ ਦੇ ਲੋਕ ਪੱਥਰ ਨੂੰ ਪੂਜਣ ਤੇ ਲਾਏਗਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਿ ਅੱਜ ਪੱਥਰ ਤੇ ਪੂਜਣ ਤੇ ਲਾਏਗਾ? ਕਹਿਣ ਲੱਗਾ ਭਾਈ ਮਰਦਾਨਾ, ਕਹਿਣ ਲੱਗਾ, ਕਹਿੰਦਾ ਨਹੀਂ ਬਾਬਾ, ਜੇ ਮੈਨੂੰ ਤੂੰ ਲਾਉਣਾ ਹੈ ਤੇ ਆਪਣੇ ਚਰਨਾਂ ਦੇ ਨਾਲ ਲਾ ਲਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਿ ਜੇ ਤੂੰ ਮੈਨੂੰ ਲਾਉਣਾ ਹੈ ਤੇ ਆਪਣੇ ਚਰਨਾਂ ਦੇ ਨਾਲ ਲਾ। ਫਿਰ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਭਾਈ ਮਰਦਾਨਿਆ, ਜਦੋਂ ਜਦੋਂ ਤੱਕ ਦੁਨੀਆ ਸਾਨੂੰ ਯਾਦ ਕਰੇਗੀ, ਧੰਨ ਗੁਰੂ ਨਾਨਕ ਪਾਤਸ਼ਾਹ ਨੂੰ ਯਾਦ ਕਰੇਗੀ, ਉਦੋਂ ਉਦੋਂ ਹੀ ਤੇਰਾ ਨਾਂ ਆਇਆ ਕਰੇਗਾ। ਧੰਨ ਭਾਈ ਮਰਦਾਨਾ ਜੀ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਦੁਨੀਆ ਦੇ ਲੋਕ ਤੈਨੂੰ ਵੀ ਯਾਦ ਕਰਿਆ ਕਰਨਗੇ। ਵਲਾਇਤ ਵਾਲੀ ਸਾਖੀ ਦੇ ਵਿੱਚ, ਭਾਈ ਮਿਹਰਬਾਨ ਵਾਲੀ ਸਾਖੀ ਦੇ ਵਿੱਚ, ਭਾਈ ਮਣੀ ਸਿੰਘ ਦੀ ਸਾਖੀ ਦੇ ਵਿੱਚ, ਭਾਈ ਮਰਦਾਨੇ ਦੀ ਸਾਖੀ ਦੇ ਵਿੱਚ ਇਹ ਲਿਖਿਆ ਮਿਲਦਾ ਏ ਕਿ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਕ ਬਚਨ ਉਚਾਰਨ ਕੀਤਾ ਸੀ ਭਾਈ ਮਰਦਾਨੇ ਦੀ ਉਸਤਤ ਵਿੱਚ। ਆਪਾਂ ਆਪ ਗੁਰਬਾਣੀ ਦੇ ਵਿੱਚ ਪੜ੍ਹਦੇ ਹਾਂ, ਜਿੱਥੇ ਮਿਲਦਾ ਹੈ ਮਰਦਾਨਾ ਮਹਿਲਾ ਪਹਿਲਾ, ਭਾਵ ਕਿ ਮਰਦਾਨੇ ਦੀ ਉਸਤਤ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਸ਼ਬਦ ਲਿਖਿਆ ਸੀ। ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਫਿਰ 4.5 ਘੰਟੇ ਜਿਹੜਾ ਭਾਈ ਮਰਦਾਨੇ ਨੂੰ ਉਸ ਅਕਾਲ ਪੁਰਖ ਪਰਮਾਤਮਾ ਦੀ ਉਸਤਤ ਕਰਾਈ ਸੀ। ਤੋ ਅੱਜ ਦਾ ਸਮਾਂ ਸੀ ਸੰਨ 1534 ਦੇ ਵਿੱਚ ਭਾਈ ਮਰਦਾਨਾ ਜੀ ਇਸ ਅਫਾਨੀ ਸੰਸਾਰ ਤੋਂ ਉਹ ਅਕਾਲ ਪੁਰਖ ਪਰਮਾਤਮਾ ਜੀ ਦੇ ਚਰਨਾਂ ਦੇ ਵਿੱਚ ਜਾ ਬਿਰਾਜਦੇ ਸਨ। ਤੇ ਆਖਰੀ ਬਚਨ ਸਨ ਕਿ ਬਾਬਾ, ਜਿਸ ਤਰ੍ਹਾਂ ਆਪਣਾ ਦੋਨਾਂ ਦਾ ਰਿਸ਼ਤਾ ਰਿਹਾ ਹੈ ਤੇ ਆਪਾਂ ਦੋਨੇ ਇੱਕ ਦੂਜੇ ਤੋਂ ਦੂਰ ਨਾ ਹੋਈਏ। ਫਿਰ ਗੁਰੂ ਸਾਹਿਬ ਜੀ ਨੇ ਕਿਹਾ ਸੀ ਕਿ ਭਾਈ ਮਰਦਾਨਿਆ, ਜਦੋਂ ਤੱਕ ਦੁਨੀਆ ਸਾਨੂੰ ਯਾਦ ਕਰੇਗੀ ਉਦੋਂ ਉਦੋਂ ਤੱਕ ਤੇਰਾ ਵੀ ਦੁਨੀਆ ਦੇ ਉੱਤੇ ਨਾਂ ਰਵੇਗਾ। ਫਿਰ ਸਮਾਂ ਆਇਆ ਸੀ, ਭਾਈ ਮਰਦਾਨਾ ਜੀ ਅੱਜ ਦੇ ਸਮੇਂ ਉਹ ਅਕਾਲ ਪੁਰਖ ਪਰਮਾਤਮਾ ਜੀ ਦੇ ਚਰਨਾਂ ਦੇ ਵਿੱਚ ਜਾ ਬਿਰਾਜਦੇ ਸਨ। ਇੱਧਰ ਗੁਰੂ ਨਾਨਕ ਪਾਤਸ਼ਾਹ ਜੀ ਤਲਵੰਡੀ ਦੇ ਵਿੱਚ ਆਉਂਦੇ, ਸਾਬੋ ਕੀ ਤਲਵੰਡੀ ਆਉਂਦੇ ਨੇ, ਵਾਹਿਗੁਰੂ ਰਾਏ ਭੋਏ ਦੀ ਤਲਵੰਡੀ ਵਿੱਚ ਆਉਂਦੇ ਨੇ। ਜਦੋਂ ਰਾਏ ਭੋਏ ਦੀ ਤਲਵੰਡੀ ਵਿੱਚ ਆਏ, ਦੁਨੀਆ ਦੇ ਲੋਕ ਪੁੱਛਣ ਲੱਗੇ ਨੇ ਕਿ ਨਾਨਕ ਮਰਦਾਨਾ ਕਿੱਥੇ ਆ? ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਭਾਈ ਮਰਦਾਨਾ ਜਿਹੜਾ ਉਹ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਦੇ ਵਿੱਚ ਚਲੇ ਗਏ ਨੇ।
ਤੇ ਪਤਾ ਲੱਗ ਗਿਆ, ਦੁਨੀਆ ਦੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਭਾਈ ਮਰਦਾਨਾ ਜੀ ਅੱਜ ਕਾਲ ਚਲਾਣਾ ਕਰ ਗਏ ਨੇ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਭਾਈ ਮਰਦਾਨੇ ਦੇ ਘਰ ਦੇ ਵਿੱਚ ਗਏ ਨੇ, ਪੁੱਤਰਾਂ ਨੂੰ ਜਾ ਕੇ ਦੱਸਿਆ, ਧੀ ਨੂੰ ਜਾ ਕੇ ਦੱਸਿਆ, ਧਰਮ ਪਤਨੀ ਨੂੰ ਜਾ ਕੇ ਦੱਸਿਆ ਕਿ ਭਾਈ ਮਰਦਾਨਾ ਜਿਹੜਾ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਦੇ ਵਿੱਚ ਜਾ ਬਿਰਾਜੇ ਨੇ। ਵਿਦਵਾਨ ਲਿਖਦੇ ਨੇ ਕਿ ਭਾਈ ਮਰਦਾਨੇ ਦਾ ਵੱਡਾ ਪੁੱਤਰ ਉਹ ਆ ਕੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿਣ ਲੱਗਾ ਕਿ ਬਾਬਾ, ਸਾਡੇ ਪਿਤਾ ਦੇ ਆਖਰੀ ਬਚਨ ਕੀ ਸਨ? ਤੇ ਉਹ ਕਹਿਣ ਲੱਗੇ ਸਨ, ਆਖਰੀ ਬਚਨ ਇਹ ਸਨ ਕਿ ਬਾਬਾ, ਤੇਰਾ ਤੇ ਮੇਰਾ ਰਿਸ਼ਤਾ ਕਦੀ ਟੁੱਟਣਾ ਨਹੀਂ ਚਾਹੀਦਾ ਗਾ। ਤੇ ਫਿਰ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿਣ ਲੱਗੇ ਭਾਈ ਮਰਦਾਨਾ ਜੀ ਦੇ ਪੁੱਤਰ ਕਿ ਬਾਬਾ, ਜਿੱਦਾਂ ਸਾਡੇ ਪਿਤਾ ਨੇ ਕਿਹਾ ਕਿ ਤੇਰਾ ਮੇਰਾ ਰਿਸ਼ਤਾ ਜਿਹੜਾ ਟੁੱਟਣਾ ਨਹੀਂ ਚਾਹੀਦਾ, ਇਸੇ ਤਰ੍ਹਾਂ ਸਾਡਾ ਰਿਸ਼ਤਾ ਜਿਹੜਾ ਟੁੱਟਣਾ ਨਹੀਂ ਚਾਹੀਦਾ, ਤੇਰੇ ਘਰ ਦੇ ਨਾਲ ਜੁੜਿਆ ਰਹਿਣਾ ਚਾਹੀਦਾ। ਫਿਰ ਵਿਦਵਾਨ ਲਿਖਦੇ ਨੇ ਕਿ ਇੱਕ ਅੰਤਮੀ ਜਿਹੜੀ ਆ ਗੁਰੂ ਸਾਹਿਬ ਜੀ ਨੇ ਜਦੋਂ ਉਦਾਸੀ ਕੀਤੀ ਸੀ, ਭਾਈ ਮਰਦਾਨੇ ਦੇ ਪੁੱਤਰ ਨੂੰ ਨਾਲ ਲੈ ਕੇ ਜਾਂਦੇ ਨੇ। ਭਾਈ ਮਰਦਾਨੇ ਦਾ ਪੁੱਤਰ ਵੀ ਨਾਲ ਗੁਰੂ ਸਾਹਿਬ ਜੀ ਦੇ ਇੱਕ ਉਦਾਸੀ ਦੇ ਵਿੱਚ ਗਿਆ ਸੀ। ਵਿਦਵਾਨ ਲਿਖਦੇ ਨੇ ਕਿ ਫਿਰ ਲਗਾਤਾਰ ਜਿਹੜਾ ਇਹ ਸਿਲਸਿਲਾ ਜਿਹੜਾ ਅੱਗੇ ਚੱਲਦਾ ਗਿਆ, ਉਹ ਸਮਾਂ ਆਇਆ, ਫਿਰ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕਰਤਾਰਪੁਰ ਦੇ ਵਿੱਚ ਆ ਗਏ ਨੇ ਤੇ ਇੱਥੇ ਆ ਕੇ ਗੁਰੂ ਸਾਹਿਬ ਜੀ ਨੇ ਆਪਣਾ ਜਿਹੜਾ ਉਦਾਸੀ ਵਾਲਾ ਚੋਲਾ ਉਤਾਰ ਦਿੱਤਾ ਸੀ। ਅੱਜ ਦੇ ਸਮੇਂ, ਅੱਜ ਦੇ ਦਿਨ ਭਾਈ ਮਰਦਾਨਾ ਜੀ ਨੇ ਗੁਰੂ ਨਾਨਕ ਦੇ ਘਰ ਦੇ ਵਿੱਚ 54 ਸਾਲ ਸੇਵਾ ਕੀਤੀ ਸੀ। ਉਸ ਸੇਵਾ ਨੂੰ ਭਾਗ ਲੱਗੇ ਨੇ, ਕਿਉਂਕਿ ਜਿਹੜਾ ਗੁਰੂ ਦਾ ਹੋ ਜਾਂਦਾ ਹੈ ਤੇ ਗੁਰੂ ਸਾਹਿਬ ਜੀ ਉਸ ਦੇ ਹੋ ਜਾਂਦੇ ਨੇ। ਕਿਉਂਕਿ ਜਿਹੜਾ ਗੁਰੂ ਦੇ ਨਾਲ ਜੁੜ ਜਾਂਦਾ ਹੈ ਤੇ ਗੁਰੂ ਸਾਹਿਬ ਜੀ ਫਿਰ ਐਸੀ ਕਿਰਪਾ ਕਰ ਦਿੰਦੇ ਨੇ, ਫਿਰ ਆਪਣੇ ਭਗਤਾਂ ਦੇ ਉੱਤੇ ਕਦੇ ਵੀ ਦੁੱਖ ਦੀਆਂ ਘੜੀਆਂ ਨਹੀਂ ਆਉਂਦੇ, ਮੁਸੀਬਤ ਦੀਆਂ ਘੜੀਆਂ ਨਹੀਂ ਆਉਂਦੇ, ਆਪਣਾ ਹੱਥ ਰੱਖ ਕੇ ਉਹਨਾਂ ਨੂੰ ਸੰਸਾਰ ਦੇ ਵਿੱਚ ਬਚਾਉਂਦੇ ਨੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਆਪਾਂ ਰੋਜ਼ਾਨਾ ਗੁਰਬਾਣੀ ਦੇ ਵਿੱਚ ਪੜ੍ਹਦੇ ਹਾਂ, ਤਾਤੀ ਵਾਉ ਨਾ ਲਾਗਈ ਪਾਰ ਬ੍ਰਹਮ ਸਰਨਾਈ। ਫਿਰ ਗੁਰੂ ਸਾਹਿਬ ਜੀ ਆਪਾਂ ਸ਼ਾਮਾਂ ਦੇ ਵੇਲੇ ਸੋ ਦਰ ਦੀ ਬਾਣੀ ਦੇ ਵਿੱਚ ਪੜ੍ਹਦੇ ਹਾਂ, ਹਰ ਜੁਗ ਜੁਗ ਭਗਤ ਉਪਾਇਆ ਪੈਜ ਰੱਖਦਾ ਆਇਆ ਰਾਮ ਰਾਜੇ। ਕਿ ਭਾਵ ਕਿ ਅਕਾਲ ਪੁਰਖ ਪਰਮਾਤਮਾ ਆਪਣੇ ਭਗਤਾਂ ਨੂੰ ਸੰਸਾਰ ਦੇ ਵਿੱਚ ਭੇਜਦਾ ਹੈ ਤੇ ਆਪਣੇ ਭਗਤਾਂ ਦੀ ਲਾਜ ਅਕਾਲ ਪੁਰਖ ਪਰਮਾਤਮਾ ਆਪ ਰੱਖਦਾ। ਜਿਹੜਾ ਗੁਰੂ ਦਾ ਹੋ ਜਾਂਦਾ ਹੈ, ਗੁਰੂ ਉਸ ਦਾ ਹੋ ਜਾਂਦਾ ਹੈ। ਤੇ ਗੁਰੂ ਸਾਡਾ ਕਦੋਂ ਹੋਵੇਗਾ? ਜਦੋਂ ਅਸੀਂ ਅੰਮ੍ਰਿਤ ਵੇਲੇ ਉੱਠਾਂਗੇ, ਸਾਹਿਬ ਦੀ ਬਾਣੀ ਨੂੰ ਪੜ੍ਹਾਂਗੇ, ਸਾਹਿਬ ਦੀ ਬਾਣੀ ਨੂੰ ਵਿਚਾਰਾਂਗੇ। ਤੇ ਮੇਰੇ ਸਾਹਿਬ ਨੇ ਕਿਹਾ ਸੀ, ਕਿਸੇ ਨੇ ਸਵਾਲ ਕੀਤਾ ਸੀ ਕਿ ਭਾਈ ਸਾਹਿਬ, ਜੇ ਅਕਾਲ ਪੁਰਖ ਪਰਮਾਤਮਾ ਨੂੰ ਮਿਲਣਾ ਹੋਵੇ ਤੇ ਉਹਦੇ ਵਾਸਤੇ ਸਮਾਂ ਕਿਹੜਾ?
ਤੇ ਆਨਸਰ ਦਿੱਤਾ ਸੀ ਕਿ ਸਾਚਾ ਸਾਹਿਬ ਸਾਚ ਨਾਇ, ਭਾਖਿਆ ਭਾਉ ਅਪਾਰ, ਆਖੈ ਮੰਗੈ ਦੇ ਦੇ, ਦਾਤ ਕਰੇ ਦਾਤਾਰ, ਫੇਰ ਕੇ ਅੱਗੇ ਰਖੀਐ, ਜਿਤ ਦਿਸੈ ਦਰਬਾਰ, ਮੋਹ ਕੇ ਬੋਲ ਬੋਲੀਐ, ਜਿਤ ਸੁਣ ਧਰੇ ਪਿਆਰ। ਕਿ ਇਹੋ ਜਿਹਾ ਕੀ ਬਚਨ ਮੂੰਹ ਦੇ ਵਿੱਚ ਬੋਲੀਏ, ਮੁਖ ਦੇ ਵਿੱਚੋਂ ਬੋਲੀਏ ਕਿ ਸਾਨੂੰ ਅਕਾਲ ਪੁਰਖ ਪਰਮਾਤਮਾ ਦਾ ਦਰਬਾਰ ਦਿਸੇ। ਤੇ ਮੇਰੇ ਸਾਹਿਬ ਨੇ ਕਿਹਾ ਸੀ ਕਿ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਕਿ ਅੰਮ੍ਰਿਤ ਵੇਲੇ ਉੱਠ, ਅੰਮ੍ਰਿਤ ਵੇਲੇ ਜਦੋਂ ਉੱਠੇਗਾ, ਮੇਰੇ ਸਾਹਿਬ ਦੀ ਬਾਣੀ ਨੂੰ ਪੜ੍ਹੇਗਾ ਤੇ ਸਾਹਿਬ ਦੀ ਬਾਣੀ ਦੇ ਵਿੱਚੋਂ ਹੀ ਤੈਨੂੰ ਅਕਾਲ ਪੁਰਖ ਪਰਮਾਤਮਾ ਦੇ ਦਰਸ਼ਨ ਹੋਣਗੇ। ਬੋਲੋ ਸਤਿਨਾਮ ਸ੍ਰੀ ਵਾਹਿਗੁਰੂ। ਸਾਨੂੰ ਅਕਾਲ ਪੁਰਖ ਪਰਮਾਤਮਾ ਦੇ ਦਰਸ਼ਨ ਹੋਣਗੇ। ਅਸੀਂ ਯਤਨ ਕਰਿਆ ਕਰੀਏ, ਅੰਮ੍ਰਿਤ ਵੇਲੇ ਉੱਠੀਏ, ਸਾਹਿਬ ਦੀ ਬਾਣੀ ਨੂੰ ਪੜ੍ਹੀਏ, ਸਾਹਿਬ ਦੀ ਬਾਣੀ ਨੂੰ ਉਚਾਰੀਏ। ਜਦੋਂ ਸਾਹਿਬ ਦੀ ਬਾਣੀ ਦੇ ਨਾਲ ਜੁੜਾਂਗੇ, ਸਾਡੇ ਸਾਰੇ ਦੁੱਖ ਕਲੇਸ਼ ਜਿਹੜੇ ਆ ਨਾਸ਼ ਹੋ ਜਾਣਗੇ। ਯਤਨ ਕਰੋ, ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ, ਗੁਰ ਇਤਿਹਾਸ ਦੇ ਨਾਲ ਜੋੜੋ, ਕਿਉਂਕਿ ਅੱਜ ਸਾਡੇ ਬੱਚਿਆਂ ਦੀ ਸੰਗਤ ਜਿਹੜੀ ਬੜੀ ਮਾੜੀ ਹੋ ਗਈ ਆ, ਗਲਤ ਰਾਹ ਵਿੱਚ ਤੁਰ ਗਏ ਨੇ ਸਾਡੇ ਬੱਚੇ। ਅੱਜ ਦੇਖੀਦਾ, ਸੋਸ਼ਲ ਮੀਡੀਆ ਦੇ ਉੱਤੇ ਦੇਖੀਦਾ, 17-17, 18-18 ਸਾਲ ਦੇ ਬੱਚੇ ਜਿਹੜੇ ਆ ਅੱਜ ਬਾਹਾਂ ਦੇ ਵਿੱਚ ਟੀਕੇ ਲਾਉਂਦੇ ਪਏ ਨੇ, ਤੇ ਟੀਕੇ ਲਾਉਂਦੇ, ਟੀਕਾ ਜਦੋਂ ਗਲਤ ਲੱਗ ਗਿਆ ਤੇ ਨਾਲ ਹੀ ਉਹ ਥਾਂ ਤੇ ਬੁੜਕ ਜਾਂਦੇ ਨੇ। ਮਾਫ ਕਰਨਾ, ਲਾਈਵ ਚੱਲਦਾ ਪਿਆ, ਇਹ ਹਾਲਾਤ ਬਣ ਗਏ ਨੇ। ਮਾਂ ਪਿਓ ਨੂੰ ਆਪਣੇ ਬੱਚਿਆਂ ਦਾ ਖਾਸ ਖਿਆਲ ਰੱਖਣਾ ਪਵੇਗਾ ਕਿ ਸਾਡੇ ਬੱਚੇ ਕਿਹੋ ਜਿਹੀ ਸੰਗਤ ਕਰਦੇ ਨੇ, ਕੀ ਕਰਦੇ ਨੇ। ਅਸੀਂ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜੀਏ। ਸੋ ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ। ਇੱਕ ਵਾਰ ਫਿਰ ਆਪ ਸਰਬੱਤ ਸੰਗਤਾਂ ਨੂੰ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ, ਭਾਵ ਕਿ ਭਾਈ ਮਰਦਾਨਾ ਜੀ ਦੇ ਅਕਾਲ ਚਲਾਣਾ ਦਿਵਸ ਤੇ ਦਾਸ ਵੱਲੋਂ ਕੋਟ ਕੋਟ ਪ੍ਰਣਾਮ। ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ। ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣ ਯੋਗ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।